P C S Prelims ਦੋ ਹਜ਼ਾਰ ਪੱਚੀ, ਤਾਂ ਬਹੁਤ ਸਾਰੇ ਸਟੂਡੈਂਟਸ ਦੇ ਇਹ ਡਾਊਟ ਹੈਗੇ ਨੇ ਕਿ P C S Prelims ਕਦੋਂ ਹੋਣਾ। ਨੋ ਡਾਊਟ P P S C ਨੇ ਇੱਕ ਕੈਲੰਡਰ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ P C S Prelims ਦੀ ਟੈਂਟੇਟਿਵ ਡੇਟ ਸੈਪਟੈਂਬਰ ਅਕਤੂਬਰ ਦਿੱਤੀ ਹੈ। ਤਾਂ ਹੁਣ ਸਟੂਡੈਂਟ ਪੁੱਛਦੇ ਨੇ ਕੀ ਪੇਪਰ ਸੈਪਟੈਂਬਰ ਦੇ ਵਿੱਚ ਹੋਏਗਾ ਜਾਂ ਫਿਰ ਅਕਤੂਬਰ ਦੇ ਵਿੱਚ ਹੋਏਗਾ? ਦੇਖੋ ਜੀ, ਇਸ ਚੀਜ਼ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਕਿ ਪੇਪਰ ਸੈਪਟੈਂਬਰ 'ਚ ਹੋਵੇ ਜਾਂ ਪੇਪਰ ਅਕਤੂਬਰ ਦੇ ਵਿੱਚ ਹੋਵੇ। ਆਪਾਂ ਨੂੰ ਸੈਪਟੈਂਬਰ ਫਸਟ ਵੀਕ ਦੇ ਲਈ ਇਹੀ ਤਿਆਰ ਰਹਿਣਾ ਚਾਹੀਦਾ ਕਿ ਅਗਰ ਪੇਪਰ ਸੈਪਟੈਂਬਰ ਦੇ ਫਸਟ ਵੀਕ ਦੇ ਵਿੱਚ ਹੁੰਦਾ ਤਾਂ ਆਪਣੀ ਤਿਆਰੀ ਉਸ ਅਕੋਰਡਿੰਗ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਰਾਈਟ? ਪੇਪਰ ਦੇ ਵਿੱਚ ਆਪਾਂ ਨੂੰ ਕੀ ਕਰਨ ਨਾਲੋਂ ਇਹ ਜ਼ਿਆਦਾ ਸਮਝਣਾ ਜ਼ਰੂਰੀ ਹੈ ਕਿ ਕੀ ਨਹੀਂ ਕਰਨਾ। ਤਾਂ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਪਰਸਨਲ ਸੁਜੈਸਟ ਇਹੀ ਕਰਾਂਗੀ ਕਿ ਅਗਰ ਤੁਸੀਂ ਮੇਨਸ ਰਾਈਟਿੰਗ ਕਰ ਰਹੇ ਹੋ ਤਾਂ ਤੁਸੀਂ ਮੇਨਸ ਰਾਈਟਿੰਗ ਅੱਜ ਤੋਂ ਹੀ ਬੰਦ ਕਰ ਦਿਓ। ਚਾਹੇ ਤੁਹਾਨੂੰ ਜਿੰਨਾ ਵੀ ਮਰਜ਼ੀ ਕੌਨਫੀਡੈਂਸ ਹੋਵੇ ਕਿ ਤੁਸੀਂ P C S Prelims ਹੈ ਜਿਹੜਾ ਉਹ ਤਾਂ ਕੱਢ ਹੀ ਲਓਗੇ, ਤਾਂ ਬਟ ਹੁਣ ਤੁਹਾਨੂੰ P C S mains writing ਨਹੀਂ ਕਰਨੀ ਚਾਹੀਦੀ, ਸਿਰਫ ਔਰ ਸਿਰਫ ਪ੍ਰੀਲਿਮਸ ਦੇ ਉੱਪਰ ਹੀ ਫੋਕਸ ਹੈ ਜਿਹੜਾ ਉਹ ਰੱਖਣਾ ਚਾਹੀਦਾ। ਇਹ ਹੈਗੀ ਹੈ ਕਿ ਆਪਾਂ ਨੇ ਸਿਲੇਬਸ ਕਿਵੇਂ ਕਵਰ ਕਰਨਾ ਹੈ। ਸਿਲੇਬਸ ਸਾਰਿਆਂ ਦੇ ਪਾਸ ਹੈਗਾ, P P S C ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਵੀ ਸਿਲੇਬਸ ਹੈ ਜਿਹੜਾ ਉਹ ਦਿੱਤਾ ਹੋਇਆ ਹੈ। ਤਾਂ ਹੁਣ ਆਪਾਂ ਨੇ ਜੋ ਆਪਣੇ ਸਟੈਟਿਕ ਸਬਜੈਕਟਸ ਨੇ ਉਹਨਾਂ ਨੂੰ ਡੇ ਵਾਈਜ਼ ਡਿਵਾਈਡ ਕਰ ਲੈਣਾ ਹੈ ਕਿ ਕਿੰਨੇ ਦਿਨ ਆਪਾਂ ਨੇ ਕਿਹੜੇ ਸਬਜੈਕਟ ਨੂੰ ਹੈ ਜਿਹੜੇ ਦੇਣੇ ਨੇ, ਠੀਕ ਹੈ ਜੀ। ਤਾਂ ਸਟੈਟਿਕ ਸਬਜੈਕਟਸ ਤਾਂ ਇਸ ਤਰੀਕੇ ਦੇ ਨਾਲ ਕਵਰ ਹੋ ਜਾਣਗੇ। ਹੁਣ ਦੂਸਰੀ ਗੱਲ ਸਭ ਤੋਂ ਇੰਪੋਰਟੈਂਟ ਜੋ ਹੈ ਇਸ ਵਾਰ ਪੰਜਾਬ ਜੀਕੇ, ਨੋ ਡਾਊਟ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਜੀਕੇ ਦੀ ਜਿਹੜੀ ਵੇਟੇਜ ਹੈ ਇਸ ਵਾਰ ਇਨਕਰੀਜ਼ ਕਰ ਦਿੱਤੀ ਗਈ ਹੈ। ਹੁਣ ਗੱਲ ਸਮਝਣ ਵਾਲੀ ਇਹ ਹੈ ਕਿ ਪੰਜਾਬ ਜੀਕੇ ਦੀ ਵੇਟੇਜ ਇਨਕਰੀਜ਼ ਹੋਈ ਹੈ, ਨਾ ਕਿ ਸਿਲੇਬਸ ਚੇਂਜ ਹੋਇਆ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਐਦਾਂ ਪੁੱਛਦੇ ਨੇ ਕਿ ਜੀ ਅਸੀਂ ਇਹ ਕਿਤਾਬ ਪੜ੍ਹ ਲਈਏ, ਕੀ ਅਸੀਂ ਪੰਜਾਬ ਜੀਕੇ ਦੀ ਇਹ ਕਿਤਾਬ ਪੜ੍ਹ ਲਈਏ। ਤਾਂ ਦੇਖੋ ਜੀ, ਜੋ ਆਪਾਂ ਹੁਣ ਤੱਕ ਡਾਟਾ ਪੜ੍ਹਦੇ ਆ ਰਹੇ ਹਾਂ ਪੰਜਾਬ ਜੀਕੇ ਪ੍ਰੀਲਿਮਸ ਲਈ ਓਨਾ ਹੀ ਡਾਟਾ ਸਫੀਸ਼ੀਐਂਟ ਹੈ। ਹੁਣ ਨੈਕਸਟ ਗੱਲ ਆਉਂਦੀ ਹੈ ਕਰੰਟ ਅਫੇਅਰ ਦੀ। ਤਾਂ ਕਰੰਟ ਅਫੇਅਰ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਕਰੰਟ ਅਫੇਅਰ ਐਟਲੀਸਟ ਇੱਕ ਸਾਲ ਦਾ ਡਾਟਾ ਆਪਾਂ ਨੂੰ ਤਿਆਰ ਕਰਨਾ ਪਏਗਾ। ਹੁਣ ਉਹਦੇ ਵਿੱਚ ਆਪਾਂ ਨੂੰ ਡਿਫਰੈਂਟ ਡਿਫਰੈਂਟ ਸੋਰਸਸ ਤੋਂ ਡਾਟਾ ਨੂੰ ਪੜ੍ਹਨਾ ਪਏਗਾ। ਉਹਦੇ ਵਿੱਚ ਚਾਹੇ ਤੁਸੀਂ P I B ਪੜ੍ਹ ਰਹੇ ਹੋ, ਚਾਹੇ ਹਿੰਦੂ ਪੜ੍ਹ ਰਹੇ ਹੋ, ਇਹਨਾਂ ਸਾਰਿਆਂ ਸੋਰਸਸ ਤੋਂ ਕੰਸਾਈਜ਼ਲੀ ਡਾਟਾ ਤਿਆਰ ਕਰਨਾ ਪਏਗਾ ਔਰ ਤੁਹਾਨੂੰ ਆਪਣੇ ਸ਼ਾਰਟ ਟਾਈਮ ਰਿਵੀਜ਼ਨ ਨੋਟਸ ਨੇ ਜਿਹੜੇ ਉਹ ਤਿਆਰ ਕਰਨੇ ਪੈਣਗੇ। ਗੱਲ ਕਰਦੇ ਹਾਂ ਸੀਸੈਟ ਬਾਰੇ। ਨੋ ਡਾਊਟ ਸਭ ਨੂੰ ਪਤਾ ਹੈ ਕਿ ਸੀਸੈਟ ਹੈ ਜਿਹੜਾ ਕੁਆਲੀਫਾਈਡ ਹੈ। ਮੈਂ ਸੀਸੈਟ ਲਈ ਸਿਰਫ ਇਹੀ ਕਹਿਣਾ ਚਾਹੂੰਗੀ, prepared for the worst and hope for the best. ਤਾਂ ਜਿੰਨੇ ਵੀ ਪ੍ਰੀਵੀਅਸ ਈਅਰ ਪੇਪਰ ਹੈਗੇ ਨੇ, ਚਾਹੇ ਉਹ P P S C ਦੇ ਨੇ, ਚਾਹੇ ਉਹ U P S C ਦੇ ਨੇ, ਆਪਾਂ ਨੂੰ ਚੰਗੀ ਤਰੀਕੇ ਨਾਲ ਪ੍ਰੈਕਟਿਸ ਹੈ ਜਿਹੜੀ ਉਹ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹ ਐਕਸਪੈਕਟ ਕੀਤਾ ਜਾ ਸਕਦਾ ਕਿ ਇਸ ਵਾਰ ਪੇਪਰ ਹੋ ਸਕਦਾ U P S C ਦੇ ਸੀਸੈਟ ਵਰਗਾ ਆ ਜਾਵੇ, ਠੀਕ ਹੈ ਜੀ। ਤਾਂ ਸੀਸੈਟ ਆਪਾਂ ਨੂੰ ਇਗਨੋਰ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਸੀਸੈਟ ਦੀ ਵੀ ਤਿਆਰੀ ਆਪਾਂ ਨੂੰ ਨਾਲ ਨਾਲ ਸਹੀ ਤਰੀਕੇ ਨਾਲ ਕਰਨੀ ਚਾਹੀਦੀ। ਲਾਸਟ ਦੇ ਵਿੱਚ ਹੁਣ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਵਾਰ ਬਹੁਤ ਸਾਰੀਆਂ ਪੋਸਟਾਂ ਨੇ P C S Prelims ਦੀਆਂ, ਗੋਲਡਨ ਚਾਂਸ ਹੈ ਔਰ ਇਸ ਚਾਂਸ ਨੂੰ ਆਪਾਂ ਨੂੰ ਮਿਸ ਨਹੀਂ ਕਰਨਾ ਚਾਹੀਦਾ, ਰਾਈਟ? ਅਗਰ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਵੀ ਪ੍ਰੋਬਲਮ ਹੈਗੀ ਹੈ P C S ਨੂੰ ਲੈ ਕੇ, ਚਾਹੇ ਕੋਈ ਡਾਟਾ ਨਾਲ ਰਿਲੇਟਡ ਹੈ, ਚਾਹੇ ਕੋਈ ਡਾਟਾ ਮੈਨੇਜਮੈਂਟ ਨਾਲ ਰਿਲੇਟਡ ਹੈ, ਚਾਹੇ ਕੋਈ ਸਟੱਡੀ ਪਲਾਨ ਨਾਲ ਰਿਲੇਟਡ ਹੈ ਜਾਂ ਪਾਰਟਿਕੂਲਰ ਸਬਜੈਕਟ ਨਾਲ ਹੈ ਜਾਂ ਕਰੰਟ ਅਫੇਅਰ ਨਾਲ ਹੈ, ਤਾਂ ਤੁਸੀਂ Sandhir'z Institute Patiala ਦੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਬਿਨਾਂ ਇੱਥੇ ਲਾਇਬ੍ਰੇਰੀ ਵੀ ਹੈ, ਜਿਹੜੇ ਸਟੂਡੈਂਟ ਸੈਲਫ ਸਟੱਡੀ ਕਰਨਾ ਚਾਹੁੰਦੇ ਹੈਗੇ ਨੇ ਉਹ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਇੱਥੇ ਬੈਠ ਕੇ ਆਪਣਾ ਪੜ੍ਹ ਸਕਦੇ ਨੇ। ਇਹ ਸਪੈਸੀਫਿਕਲੀ ਸਿਸਟਮ ਹੈ ਇੱਕ, ਤੁਸੀਂ ਆ ਕੇ ਵਿਜ਼ਿਟ ਕਰਕੇ ਦੇਖੋ, ਜਿਹੜਾ ਕਿ P C S ਐਸਪੀਰੈਂਟਸ ਦੇ ਲਈ ਹੈ ਜਿਹੜਾ ਉਹ ਬਣਾਇਆ ਗਿਆ ਹੈਗਾ। ਤਾਂ ਨੀਚੇ ਦਿੱਤੇ ਗਏ ਨੰਬਰ ਦੇ ਨਾਲ ਕੰਟੈਕਟ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। Wish you all the best.